ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਕਬੂਤਰ ਬਈ ਬਾਈ ਬੀਤੇ ਬੋਪਾਰਾਮੇ ਦੇ ਆ। ਤੁਹਾਨੂੰ ਸਾਰੇ ਕਬੂਤਰ ਕੱਲੀ ਕੱਲੀ ਡਿਟੇਲ ਵੀ ਦੱਸਾਂਗੇ ਵੀ ਕਿਹੜੇ ਕਬੂਤਰ ਚੋਂ ਕਿਹੜਾ ਕਿਹੜੇ ਨਾਲ ਕਿਹੜਾ ਲੱਗੂਗਾ। ਤੇ ਬਾਈ ਛੁਪਿਆ ਰੁਸਤਮ ਇੰਟਰਵਿਊ ਕਰਾਂਗੇ ਆਪਾਂ ਫੇਰ, ਕਿਉਂਕਿ ਬਾਈ ਦੀ ਮੈਂ ਕਈ ਵਾਰੀ ਕਿਹਾ, ਇਹ ਕਹਿੰਦਾ ਮੇਰਾ ਯਾਰ ਗਾਈਆਂ ਦਾ ਕੰਮ ਬਾਹਲਾ, ਸੱਤਰ ਅੱਸੀ ਪਸ਼ੂ ਨੇ, ਕੰਮ ਵਾਲਾ ਮੈਂ ਇਕੱਲਾ ਹੀ ਆ, ਜਵਾਕ ਜਵੂਕ ਤੈਨੂੰ ਪਤਾ ਬਾਹਰ ਜਾਣ ਦੀ ਤਿਆਰੀ ਹੈ, ਉਹ ਵਿਚਾਰੇ ਆਪਦੀ ਤਿਆਰੀ ਕਰ ਰਹੇ ਹਨ। ਤੇ ਨਾਲ ਦੇ ਬੰਦੇ ਚਲੇ ਗਏ ਬਾਈ ਦੇ ਬਾਹਰ, ਜਿਹੜੇ ਯਾਰ ਮਿੱਤਰ ਉਡਾਉਂਦੇ ਸੀ, ਕੁਛ ਸ਼ੌਂਕ ਘਟਾ ਕੇ ਉਮਰ ਦੇ ਹਿਸਾਬ ਨਾਲ ਉਮਰ ਹੋਈ ਵੀ ਆ, ਤੁਹਾਨੂੰ ਪਤਾ ਫਿਰ ਉਹੋ ਜਿਹਾ ਕੰਮ ਹੁੰਦਾ ਨਾ। ਕਬੂਤਰ ਪੰਦਰਾਂ ਪੰਦਰਾਂ ਅਠਾਰਾਂ ਅਠਾਰਾਂ ਸਾਲ ਪੁਰਾਣੇ ਆ ਤੇ ਕੋਈ ਦੱਸ ਨਹੀਂ ਸਕਦਾ, ਅਗਲਾ ਕਹਿੰਦਾ ਯਾਰ ਇਹ ਤਾਂ ਪੱਠੀ ਆ। ਕੱਲੀ ਕੱਲੀ ਕਬੂਤਰ ਦੀ ਆਪਾਂ ਬਾਈ ਤੋਂ ਨਸਲ ਵੀ ਪੁੱਛਾਂਗੇ ਤੇ ਕਰਿਓ ਸ਼ੌਂਕ ਤੁਸੀਂ, ਕਿਹੜੀ ਨਸਲ ਨਾਲ ਕਿਹੜਾ ਕਬੂਤਰ ਉੱਡੂ ਇਹ ਵੀ ਪੁੱਛਾਂਗੇ ਆਪਾਂ ਬਾਈ ਨੂੰ। ਤੇ ਬਾਕੀ ਪੁਰਾਣੇ ਸਾਰੇ ਕਬੂਤਰ ਨੇ ਨਿਹੰਗ ਬਾਬੇ ਵਾਲੇ ਜਿਹੜੇ, ਤੇ ਬਾਈ ਕੋਲੇ ਸਰਪੰਚ ਲੱਲੂਆਣੇ ਵਾਲੇ, ਹੋਰ ਵੀ ਜਿੰਨੇ ਵੀ ਹੈਗਾ ਚੀਨਾ, ਵੱਡੇ ਨੀਲੇ ਦੇ, ਟੀਰੇ ਦੇ, ਹੱਬੇ ਦੇ, ਸਾਰੇ ਜਾਣੀ ਕਿ ਕੱਲੀ ਕੱਲੀ ਨਸਲ ਬਾਈ ਨੇ ਦੱਸਿਆ। ਕਬੂਤਰ ਦੇਖ ਕੇ ਤੁਸੀਂ ਸੱਚ ਦੱਸਿਓ ਵੀ ਆਪਣੀ ਤਾਂ ਰੂਹ ਪੂਰੀ ਵਧੀਆ ਖੁਸ਼ ਹੋਈ ਅੱਜ। ਤਾਂ ਹੀ ਤੁਹਾਨੂੰ ਕਹਿਣਾ ਨਾ ਵੀ ਕਬੂਤਰ ਤਾਂ ਭੈੜੇ ਤੋਂ ਭੈੜੇ ਪਏ ਆ, ਪਰ ਹਜੇ ਬੰਦੇ ਥੋੜੇ ਜਿਹੇ ਜਾਗਦੇ ਆ, ਕੁਛ ਤਾਂ ਮੰਗਣ ਵਾਲਿਆਂ ਤੋਂ ਚੱਕਣ ਲੱਗ ਜਾਂਦੇ ਆ। ਅਗਲਾ ਕਹਿੰਦਾ ਯਾਰ ਵੀ ਬਾਹਲੇ ਆਉਣ ਲੱਗ ਜਾਂਦੇ ਮੰਗਣ। ਮੈਂ ਤਾਂ ਹੁਣ ਹਰੇਕ ਨੂੰ ਇਹੀ ਕਹਿੰਦਾ ਬਾਈ ਕਹਿ ਕੇ ਵੇਚ ਦੋ ਯਾਰ, ਕੋਈ ਸ਼ਰਮ ਨਹੀਂ, ਕੋਈ ਓਹਲਾ ਨਹੀਂ, ਤੁਸੀਂ ਮਿਹਨਤ ਕਰੀ ਆ ਹਨਾ। ਵੀ ਮੰਗਣ ਵਾਲੇ ਨੂੰ ਪਹਿਲਾਂ ਹੀ ਕਹਿ ਦਿਓ ਭਾਈ ਮਿਹਨਤ ਕਰੀ ਵੀ ਅਸੀਂ ਤਾਂ ਦੇਣੇ ਨਹੀਂ। ਮੰਗਣ ਤੋਂ ਵੀ ਅਗਲੇ ਦੀ ਕਿਉਂ ਘਟ ਗਈ, ਕਾਰਨ ਬਾਈ ਕਬੂਤਰ ਦਾ ਮੁੱਲ ਪਾਉਣੋਂ ਹਟ ਗਈ ਦੁਨੀਆ। ਅਗਲਾ ਕਬੂਤਰ ਵੀ ਲੈ ਜਾਂਦਾ, ਬਾਅਦ 'ਚ ਅਗਲਾ ਕਹਿੰਦਾ ਉੱਡ ਗਏ ਜੀ, ਭੱਜ ਗਏ ਜੀ, ਜਾਂ ਮਰ ਗਏ, ਜਾਂ ਬੱਚੇ ਕਢਾ ਕੇ ਅਗਲਾ ਮੋੜ ਜਾਂਦਾ, ਬਾਅਦ 'ਚ ਦੱਸਦਾ ਨਹੀਂ ਵੀ ਤੇਰੇ ਵਾਲਿਆਂ ਦੇ ਉੱਡੇ, ਅਗਲਾ ਆਪਦਾ ਨਾਮ ਬਣਾਉਣ ਲੱਗ ਜਾਂਦਾ। ਉਹ ਚੀਜ਼ਾਂ ਕਰਕੇ ਬੰਦਿਆਂ ਦਾ ਹੁਣ ਮਨ ਖੱਟਾ ਹੁੰਦਾ ਜਾਂਦਾ ਇਹ ਚੀਜ਼ ਤੋਂ। ਅਗਲਾ ਕਹਿੰਦਾ ਯਾਰ ਛੱਡ ਖੜਾ, ਇਦੋਂ ਤਾਂ ਚੰਗਾ ਦਿੰਦੇ ਹੀ ਨਹੀਂ ਆਪਾਂ ਕਿਸੇ ਨੂੰ। ਤੇ ਕਬੂਤਰਾਂ ਨੇ ਬਾਬੇ ਨਿਹੰਗ ਵਾਲੇ ਵੀ ਆ, ਫੌਜੀ ਧਮੋਟ ਵਾਲੇ ਕਬੂਤਰ ਵੀ ਨੇ ਵਿੱਚ ਇਹਦੇ, ਵਿੰਦਰ ਪੂਹਲੇ ਵਾਲਾ ਬਲੱਡ ਵੀ ਬੈਠਾ। ਤੇ ਸਾਰੇ ਯਾਰ ਕੁੱਲ ਜਿਹੜੀ ਬਰੀਡ ਅੱਜ ਦੀ ਡੇਟ ਦੇ ਵਿੱਚ ਚੱਲ ਰਹੀ ਹੈ ਬਾਈ ਕੋਲੇ ਸਾਰੇ ਟੌਪ ਦੇ ਕਬੂਤਰ ਬੈਠੇ ਆ। ਤੇ ਖੁੱਡੇ ਵੀ ਦੇਖ ਸਕਦੇ ਹੋ ਤੁਸੀਂ ਬਾਈ ਦੇ, ਕੋਈ ਐ ਨਹੀਂ ਆਹ ਡੰਡੇ ਲਾਏ ਪਿਆ, ਪੂਰੇ ਵਧੀਆ ਸਿਸਟਮ ਕਰਿਆ ਪਿਆ ਹੈਗਾ। ਤੇ ਤੁਹਾਨੂੰ ਹੋਰ ਵੀ ਦਿਖਾਵਾਂਗੇ ਬਾਈ ਸ਼ੌਂਕ ਕਿਉਂ ਘਟਾ ਗਿਆ, ਤੁਹਾਨੂੰ ਉਹ ਚੀਜ਼ ਦਾ ਵੀ ਦੱਸਾਂਗੇ ਕਾਰਨ, ਕਿਉਂਕਿ ਪਸ਼ੂ ਬਾਹਲੇ ਨੇ ਬਾਈ ਕੋਲੇ, ਫਾਰਮ ਪਾਇਆ ਵਾ, ਕੰਮ ਧੰਦੇ। ਹੁਣ ਮੈਂ ਇੰਟਰਵਿਊ ਨੂੰ ਕਈ ਵਾਰੀ ਕਿਹਾ, ਦੋ ਸਾਲ ਹੋ ਗਏ, ਕਹਿੰਦਾ ਯਾਰ ਅੱਗੇ ਟਾਈਮ ਨਹੀਂ ਲੱਗਦਾ, ਜਦੋਂ ਟਾਈਮ ਲੱਗਿਆ ਨਾ ਉਦੋਂ ਤੈਨੂੰ ਦੱਸੂ, ਕਿਉਂਕਿ ਜੇ ਤੂੰ ਆ ਗਿਆ ਮੇਰੀ ਦਿਹਾੜੀ ਫੁੱਟ ਜੂ, ਦਸ ਬੰਦੇ ਵੀ ਆਉਣਗੇ ਭਰਾ ਬੈਠਣ ਨੂੰ, ਫਿਰ ਪਤਾ ਕੀ ਗੱਲ ਆ, ਕਹਿੰਦਾ ਯਾਰ ਪਸ਼ੂ ਪੱਠਿਆਂ ਕੰਨੀਓ ਬੈਠਣਗੇ ਭੁੱਖੇ ਤੇ ਆਏ, ਕਹਿੰਦਾ ਫਿਰ ਫਾਇਦਾ ਕੀ ਗੱਲ ਦਾ ਇਹ ਹਨਾ। ਤੇ ਚੱਕਰ ਇਹ ਆ, ਮੈਂ ਕਿਹਾ ਚੱਲ ਕੋਈ ਨਾ ਬਾਈ, ਤੂੰ ਆ ਬਾਜ਼ੀਆਂ ਬੂਜੀਆਂ ਦਾ ਔਖਾ ਸੌਖਾ ਨਿਬੇੜ ਕੇ ਆਪਾਂ ਇੰਟਰਵਿਊ ਦਾ ਬਾਜ਼ੀਆਂ ਤੋਂ ਬਾਅਦ ਬਣਾ ਪ੍ਰੋਗਰਾਮ, ਕਿਸੇ ਦਿਨ ਕੱਢ ਦੇਣ ਤੇ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਈਏ। ਇਕੱਲੇ ਇਕੱਲੇ ਰਹਿ ਕੇ ਬਹੁਤ ਥਾਵਾਂ ਤੇ ਬਾਈ ਦੇ ਕਬੂਤਰ ਜਿਹੜੇ ਬਾਜੀ ਜਿੱਤੇ ਵੇ ਆ, ਪੂਰੀ ਅੱਗ 'ਚ ਵਰਦੀ ਲੋਚ ਤੇ ਜੇ ਗਏ ਵੀ ਹੈ ਨਹੀਂ ਛੋਟੇ ਛੋਟੇ ਪਿੰਡਾਂ ਤੋਂ। ਤੇ ਘਰ ਬਾਈ ਦਾ ਜੇ ਤੁਹਾਨੂੰ ਮੈਂ ਦੱਸਦਾ ਨਾ ਵੀ ਜਮਾਂ ਹੀ ਕੰਨੀ ਤੇ ਆ, ਖੇਤਾਂ 'ਚ ਘਰ ਆ, ਤੇ ਤਾਂ ਵੀ ਨਹੀਂ ਗਏ ਹੈਗੇ ਬਾਈ ਦੇ ਕਬੂਤਰ। ਇਹ ਬਰੀਡ ਦੀ ਜਿਹੜੀ ਸਾਂਭ ਦੀ ਤੇ ਬਰੀਡ ਦੀ ਕੁਆਲਿਟੀ ਹੈ। ਬਾਕੀ ਆਪਾਂ ਕੱਲੀ ਕੱਲੀ ਨਸਲ ਬਾਰੇ ਦੱਸਾਂਗੇ ਅਗਲੀ ਵੀਡੀਓ ਦੇ ਵਿੱਚ ਸਾਰੀਆਂ। ਤੁਸੀਂ ਵੀਡੀਓ ਬਾਈ ਦੀਆਂ ਜਿਹੜੀਆਂ ਦੇਖਿਓ ਕਬੂਤਰਾਂ ਦੀਆਂ, ਤੇ ਸਾਰੀਆਂ ਕਬੂਤਰਾਂ ਦੀਆਂ ਵੀਡੀਓ ਜਿਹੜੀਆਂ ਸਾਰੇ ਆਪਾਂ ਪਾਉਣੇ ਹੁੰਦੇ ਆ, ਉਹਦੇ ਵਿੱਚ ਡਿਟੇਲ ਪਾਉਣੇ ਨੇ ਕਬੂਤਰਾਂ ਦੀ, ਤੇ ਸਾਰੀਆਂ ਵੀਡੀਓ ਦੇਖਿਆ ਕਰੋ। ਤੇ ਇੱਕ ਗੁਜ਼ਾਰਿਸ਼ ਹੋਰ ਆ ਸਾਰੇ ਸ਼ੌਂਕੀ ਭਰਾਵਾਂ ਨੂੰ, ਤੇ ਸ਼ੇਅਰ ਜ਼ਰੂਰ ਕਰਿਆ ਕਰੋ ਫੇਸਬੁੱਕ ਵਾਲੇ ਗਰੁੱਪਾਂ 'ਚ, WhatsApp ਵਾਲਿਆਂ 'ਚ, ਤੇ ਕਮੈਂਟ ਤੇ ਲਾਈਕ ਜ਼ਰੂਰ ਕਰਿਆ ਕਰੋ ਬਾਈ, ਕਿਉਂਕਿ ਤੁਹਾਡੀ ਇਹ ਚੀਜ਼ ਕਰਕੇ ਆਪਣੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਇਹੀ ਆਪਣੀ ਕਮਾਈ ਹੈ ਹਨਾ। ਤੇ ਇਹੀ ਆਪਾਂ ਬਸ ਜਿਹੜਾ ਤੁਸੀਂ ਇਹ ਪਿਆਰ ਦਓਗੇ ਇਹੀ ਆਪਾਂ ਨੂੰ ਕਬੂਲ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।